ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਆਤੰਕਵਾਦ ਵੱਲੋਂ ਹੋਏ ਭਿਆਨਕ ਬੰਬ ਧਮਾਕੇ ਦੀ ਘੋਰ ਨਿੰਦਾ ਕੀਤੀ। ਇਸ ਘਟਨਾ ਵਿੱਚ ਨੌ ਨਿਰਦੋਸ਼ ਲੋਕਾਂ ਦੀ ਮੌਤ ਹੋ ਗਈ ਤੇ 2 ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ। ਧਾਲੀਵਾਲ ਨੇ ਕਿਹਾ ਕਿ ਦੇਸ਼ ਦੇ ਹਰ ਅਮਨ ਪਸੰਦ ਨਾਗਰਿਕ ਨੂੰ ਨਸਲ, ਧਰਮ ਜਾਂ ਰੰਗ ਦੇ ਭੇਦ ਤੋਂ ਬਿਨਾਂ ਆਤੰਕਵਾਦ ਖਤਮ ਕਰਨ ਲਈ ਸੱਜ ਹੋ ਕੇ ਅੱਗੇ ਆਉਣਾ ਪਵੇਗਾ ਤੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਸਲਾਹ ਦਿੱਤੀ ਕਿ ਸਿਆਸੀ ਹਿੱਤਾਂ ਦੀ ਭਾਲ ਕਰ ਰਹੇ ਬਜਾਏ ਆਤੰਕਵਾਦੀ ਗਤੀਵਿਧੀਆਂ ਨੂੰ ਰੋਕਣ ਲਈ ਜਿਹੜੀ ਕਿ ਖੁਫੀਆ ਏਜੰਸੀਆਂ ਨੂੰ ਆਧੁਨਿਕ ਤਕਨੀਕੀ ਅਤੇ ਸਿਖਲਾਈ ਨਾਲ ਵੱਧ ਤੋਂ ਵੱਧ ਯੋਗ ਬਣਾਇਆ ਜਾਵੇ। ਇਸ ਦੌਰਾਨ ਧਾਲੀਵਾਲ ਨੇ ਹੜ੍ਹ ਨਾਲ ਖਰਾਬ ਹੋਏ ਫਸਲਾਂ ਲਈ 594 ਕਿਸਾਨਾਂ ਵਿੱਚ 2.9 ਕਰੋੜ ਰੁਪਏ ਦਾ ਮੁਆਵਜ਼ਾ ਦੇ ਪੱਤਰ ਜਾਰੀ ਕੀਤਾ। ਮੁਆਵਜ਼ੇ ਦੀ ਵੰਡ ਸਾਦੇ ਪਰ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਐਸਡੀਐਮ ਅਜਨਾਲਾ ਸਰਦਾਰ ਰਵਿੰਦਰ ਸਿੰਘ ਅਰੋੜਾ ਦੀ ਅਗਵਾਈ ਵਿੱਚ ਕੀਤੀ ਗਈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਫੈਸਲੇ ਤੇ ਖਰਾਬ ਅਤੇ ਮੁਆਵਜ਼ੇ ਵਾਅਦੇ ਤੋਂ ਪਹਿਲਾਂ ਹੀ 30 ਦਿਨ ਵਿੱਚ ਜਾਰੀ ਕਰ ਦਿੱਤੇ ਨੇ। ਇਹ ਇੱਕ ਨਵਾਂ ਰਿਕਾਰਡ ਬਣਾਇਆ ਗਿਆ। ਇਸ ਦੇ ਨਾਲ ਹੀ ਮੁਆਵਜ਼ੇ ਵਿੱਚ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੂੰ ਕੁੱਲ 2.9 ਕਰੋੜ ਰੁਪਏ ਦਿੱਤੇ ਗਏ ਨੇ।